ਵਿਆਹ ਵਿੱਚ ਖਾਣਾ ਖਾਣ ਲੱਗੇ ਲੜੇ ਬਰਾਤੀ, ਕਣਕ ਵਿੱਚ ਪੈ ਗਿਆ ਖਿਲਾਰਾ, ਪਲੇਟਾਂ ਚੱਕ-ਚੱਕ ਦੇਖਣ ਲੱਗੇ ਰਿਸ਼ਤੇਦਾਰ। ਦੋਸਤੋ, ਅਕਸਰ ਹੀ ਕਈ ਵਾਰ ਵਿਆਹਾਂ ਵਿੱਚ ਛੋਟੀਆਂ-ਛੋਟੀਆਂ ਗੱਲਾਂ ਕਰਕੇ ਲੜਾਈਆਂ ਹੋ ਜਾਂਦੀਆਂ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਟੈਂਟ ਦੇ ਨਾਲ ਲੱਗਦੇ ਖੇਤ ਵਿੱਚ ਕੁਝ ਲੋਕ ਲੜਦੇ ਦਿਖਾਈ ਦੇ ਰਹੇ ਨੇ। ਦਰਅਸਲ ਇਹ ਇੱਕ ਵਿਆਹ ਦੀ ਵੀਡੀਓ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਜਦੋਂ ਬਰਾਤੀ ਟੈਂਟ ਵਿੱਚ ਰੋਟੀ ਖਾ ਰਹੇ ਸੀ ਤਾਂ ਕੁਝ ਮੁੰਡੇ ਆਪਸ ਵਿੱਚ ਲੜ ਪਏ, ਜਿਸ ਤੋਂ ਬਾਅਦ ਲੜਾਈ ਇੰਨੀ ਵਧੀ ਕਿ ਨਾਲ ਲੱਗਦੇ ਖੇਤ ਵਿੱਚ ਜਾ ਕੇ ਇੱਕ ਦੂਜੇ ਦੇ ਘਸੁੰਨ, ਲੱਤਾਂ ਅਤੇ ਕੁਰਸੀਆਂ ਮਾਰਨ ਲੱਗੇ, ਜਿਨ੍ਹਾਂ ਨੂੰ ਹੋਰ ਲੋਕ ਛਡਾਉਣ ਦੀ ਬਜਾਏ ਹੱਥ ਵਿੱਚ ਖਾਣੇ ਵਾਲੀਆਂ ਪਲੇਟਾਂ ਫੜ ਕੇ ਦੇਖ ਰਹੇ ਸੀ। ਸੋ ਕੀ ਕਿਸੇ ਗਰੀਬ ਦੇ ਧੀ ਦੇ ਵਿਆਹ ਵਿੱਚ ਇਸ ਤਰ੍ਹਾਂ ਕਾਰਜ ਖਰਾਬ ਕਰਨਾ ਚਾਹੀਦਾ ਏ? ਕਿਉਂਕਿ ਗਰੀਬ ਨੂੰ ਤਾਂ ਕਾਰਜ ਕਰਨਾ ਹੀ ਬਹੁਤ ਔਖਾ ਹੁੰਦਾ ਹੈ, ਪਰ ਕੁਝ ਇਹੋ ਜਿਹੇ ਲੋਕ ਹੋਰ ਨਵੇਂ ਹੀ ਸਿਆਪੇ ਪਾ ਦਿੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।